Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਬਾਤ। ਲੱਲੂ ਕਰੇ ਵਲੱਲੀਆਂ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਕਿਸੇ ਪਿੰਡ 'ਚ ਇੱਕ ਮੂਰਖ ਰਹਿੰਦਾ ਸੀ, ਜਿਸ ਨੂੰ ਸਾਰੇ ਲੱਲੂ ਕਹਿ ਕੇ ਬੁਲਾਇਆ ਕਰਦੇ ਸੀ। ਲੱਲੂ ਦਾ ਪਿਓ ਛੋਟੀ ਉਮਰ 'ਚ ਦੁਨੀਆ ਤੋਂ ਰੁਖਸਤ ਹੋ ਗਿਆ। ਉਹਦਾ ਕੋਈ ਭੈਣ ਭਰਾ ਵੀ ਨਹੀਂ ਸੀ। ਉਹਦੀ ਮਾਂ ਸੀ ਇਕਲੌਤੀ, ਜਿਸ ਨੇ ਲਾਡਾਂ ਮਲਾਰਾਂ ਨਾਲ ਲੱਲੂ ਨੂੰ ਪਾਲਿਆ ਹੀ ਨਹੀਂ, ਸਗੋਂ ਵਿਗਾੜਿਆ ਵੀ। ਸਾਰਾ ਦਿਨ ਉਹ ਮਨਮਾਨੀਆਂ ਕਰਦਾ ਰਹਿੰਦਾ ਤੇ ਉਸਦੀ ਉਹ ਮਤਲਬ ਹੈ ਤਾਂ ਕਮ ਅਕਲ ਸੀ, ਇਹ ਨਹੀਂ ਕਿ ਉਹਦੀ ਅਕਲ ਨਹੀਂ ਸੀ ਕੰਮ ਕਰਦੀ, ਪਰ ਉਹ ਮੌਜੀ ਬੜਾ ਸੀ ਆਪਣੇ ਆਪ ਦੇ ਵਿੱਚ। ਉਹ ਦੂਜਿਆਂ ਦੀ ਸੁਣਦਾ ਨਹੀਂ ਸੀ, ਜਿੰਨੀ ਕੁ ਅਕਲ ਸੀ ਉਹਨੂੰ ਨਹੀਂ ਸੀ ਵਰਤਦਾ, ਆਪਣੇ ਹਿਸਾਬ ਨਾਲ ਹੀ ਪੁੱਠੇ ਕੰਮ ਕਰਦਾ ਰਹਿੰਦਾ ਸੀ। ਕੁਦਰਤੀ ਹੈ ਕਿ ਸਿਰ 'ਤੇ ਜਦੋਂ ਪਿਓ ਦਾ ਸਾਇਆ ਨਾ ਹੋਵੇ ਤੇ ਉਹ ਕਿਤੇ ਨਾ ਕਿਤੇ ਨਾ ਫਿਰ ਜਿਹੜੀ ਮਾਂ ਇਕੱਲੀ ਰਹਿੰਦੀ ਹੈ, ਵਿਧਵਾ ਹੈ ਨਾ, ਉਹ ਆਪਣੇ ਪੁੱਤ 'ਤੇ ਟੇਕ ਰੱਖਦੀ ਹੈ ਤੇ ਉਹ ਫਿਰ ਉਸ ਨੂੰ ਬੜੇ ਲਾਡਾਂ ਮਲਾਰਾਂ ਨਾਲ ਪਾਲਦੀ ਹੈ। ਇਹ ਲੋਕ ਤੱਥਾਂ 'ਚ ਵੀ ਆਉਂਦਾ। ਨਾ ਰੰਡੀ ਦੇ ਪੁੱਤ ਨੂੰ ਛੇੜੀਏ, ਕੁੱਟ ਹੱਡੀਂ ਪਾ ਦੂ ਰਾਹ ਦੇਵੇ, ਹੈ ਨਾ। ਉਹ ਇਹ ਲੋਕ ਤੱਥ ਨੇ। ਉਹਦੇ 'ਚ ਜਿਹੜੀ ਵਿਧਵਾ ਹੈ ਨਾ, ਉਹ ਫਿਰ ਉਹਨੂੰ ਇੱਕੋ ਹੀ ਉਹਦਾ ਵਾਰਸ ਹੁੰਦਾ ਹੈ, ਇੱਕੋ ਹੀ ਪਤੀ ਦੇ ਰੂਪ ਦੇ ਵਿੱਚ, ਵਾਰਸ ਦੇ ਰੂਪ ਦੇ ਵਿੱਚ ਉਹ ਪੁੱਤ ਨੂੰ ਬਚਾਉਣਾ ਚਾਹੁੰਦੀ ਹੈ। ਇਸ ਕਰਕੇ ਹਰ ਪੱਖੋਂ ਸਮਰੱਥ ਰੱਖਦੀ ਆ, ਸੰਭਾਲ ਸੰਭਾਲ ਕੇ ਰੱਖਦੀ ਹੈ। ਇਸੇ ਤਰ੍ਹਾਂ ਲੱਲੂ ਦੀ ਮਾਂ ਵੀ ਉਸ ਨੂੰ ਬਹੁਤ ਵਿਗਾੜਦੀ ਸੀ। ਤੇ ਇਸੇ ਦੌਰਾਨ ਲੱਲੂ ਦੀ ਇੱਕ ਦੂਰ ਦੀ ਮਾਸੀ ਵੀ ਉਸੇ ਪਿੰਡ 'ਚ ਰਹਿੰਦੀ ਸੀ, ਜਿਸ ਦੀ ਇੱਕ ਲੜਕੀ ਸੀ ਜਿਸ ਦਾ ਨਾਂ ਕਾਲੋ ਸੀ, ਕਿਉਂਕਿ ਰੰਗ ਉਸ ਦਾ ਪੱਕਾ ਸੀ ਤੇ ਇਸ ਕਰਕੇ ਉਹਦਾ ਨਾਂ ਕਾਲੋ ਪੈ ਗਿਆ। ਜਾਂ ਪੱਕੋ ਵੀ ਜਿਵੇਂ ਕਹਿ ਦਿੰਦੇ ਨੇ ਨਾ ਪੱਕੇ ਰੰਗ ਵਾਲੇ ਨੂੰ, ਫਿਲਮ 'ਚ ਵੀ ਸੀ ਪੱਕੋ। ਸੋ ਕਾਲੋ ਦਾ ਪਿਓ ਵੀ ਨਿੱਕੇ ਹੁੰਦਿਆਂ ਚੱਲ ਵਸਿਆ ਸੀ ਤੇ ਦੋਹਾਂ ਘਰਾਂ ਦੇ ਵਿੱਚ ਕਾਫੀ ਆਉਣ ਜਾਣ ਸੀ। ਤੇ ਕਾਲੋ ਦਾ ਵੀ ਪਿਓ ਮਰਿਆ ਹੋਇਆ ਸੀ, ਜਿਹੜੀ ਉਸ ਦੀ ਦੂਰ ਦੀ ਮਾਸੀ ਦੀ ਕੁੜੀ ਸੀ, ਤੇ ਲੱਲੂ ਦਾ ਵੀ ਪਿਓ ਮਰਿਆ ਸੀ। ਤੇ ਭੈਣ ਆਪਣੀ ਕੁੜੀ ਲੱਲੂ ਨਾਲ ਵਿਆਹ ਦੇ। ਇੱਕ ਦਿਨ ਲੱਲੂ ਦੀ ਮਾਂ ਨੇ ਆਪਣੀ ਭੈਣ ਨੂੰ ਇਹ ਗੱਲ ਆਖੀ ਕਿ ਕਾਲੋ ਦਾ ਵਿਆਹ ਮੇਰੇ ਪੁੱਤ ਲੱਲੂ ਨਾਲ ਕਰ ਦੇ। ਤੇ ਉਹਦੀ ਭੈਣ ਕਹਿਣ ਲੱਗੀ, ਲੱਲੂ ਤਾਂ ਮੂਰਖ ਹੈ, ਮੈਂ ਕੁੜੀ ਗਾਲਣੀ ਹੈ ਇਹਦੇ ਨਾਲ ਵਿਆਹ ਕਰਕੇ, ਪਰ ਤੇਰੀ ਧੀ ਵੀ ਤਾਂ ਕਾਲੀ ਸਿਆਹ ਹੈ, ਜਿਵੇਂ ਬੱਕਰੀ ਦੀ ਜੱਤ ਹੁੰਦੀ ਹੈ, ਉਹ ਵੀ ਤਾਂ ਕਿਸੇ ਨੇ ਉਸ ਨੂੰ ਵਿਆਹੁਣਾ ਨਹੀਂ। ਕਾਲੋ ਲਈ ਜਦੋਂ ਕੋਈ ਦੂਸਰਾ ਰਿਸ਼ਤਾ ਨਾ ਜੁੜਿਆ ਤੇ ਉਸ ਦੀ ਮਾਂ ਨੇ ਮਜਬੂਰ ਹੋ ਕੇ ਕਾਲੋ ਦਾ ਮੰਗਣਾ ਲੱਲੂ ਨਾਲ ਕਰ ਦਿੱਤਾ। ਲੱਲੂ ਆਪ ਬੜਾ ਖੁਸ਼, ਪਰ ਲੱਲੂ ਨੂੰ ਲੋਕ ਛੇੜਦੇ। ਲੱਲੂ ਦੀ ਵਹੁਟੀ ਕਾਬਲੀ, ਕਾਲਾ ਮੂੰਹ ਡਰਾਵਣੀ ਹੈ, ਤੌਣ ਗੁੰਨ ਪਕਾਵਣੀ। ਲਾਲੂ ਦੀ ਵਹੁਟੀ ਕਾਵਣੀ, ਕਾਲਾ ਮੂੰਹ ਡਰਾਵਣੀ, ਤੌਣ ਗੁੰਨ ਪਕਾਵਣੀ। ਕੋਈ ਹੋਰ ਛੇੜਦਾ ਹੋਵੇ, ਲੱਲੂ ਤੇਰੀ ਹੰਸਣੀ ਦਾ ਕੀ ਹਾਲ ਹੈ। ਤੇ ਇੱਕ ਵਾਰੀ ਲੱਲੂ ਖੂਹ ਦੇ ਕੋਲੋਂ ਲੰਘ ਰਿਹਾ ਸੀ, ਵੇਲਾ ਸਿਖਰ ਦੁਪਹਿਰ ਦਾ ਸੀ, ਤੇ ਜਿਸ ਦੌਰਾਨ ਵੇਲਾ ਸਿਖਰ ਦੁਪਹਿਰ ਦਾ ਸੀ ਤੇ ਉਹ ਦੋਸਤੋ 5 ਕੁ ਮਿੰਟ 10 ਮਿੰਟ ਕਾਲ ਨਹੀਂ ਲਵਾਂਗੇ, ਇਸ ਤੋਂ ਬਾਅਦ ਤੁਸੀਂ ਪਲੀਜ਼ ਕਾਲ ਕਰ ਸਕਦੇ ਹੋ।
ਤੇ ਇਸ ਦੌਰਾਨ ਪਿੰਡ ਦੀ ਕੋਈ ਕੁੜੀ ਖੂਹ 'ਤੇ ਪਾਣੀ ਭਰ ਰਹੀ ਸੀ। ਜਦੋਂ ਲੱਲੂ ਖੂਹ ਦੇ ਕੋਲੋਂ ਲੰਘਿਆ, ਸਿਖਰ ਦੁਪਹਿਰਾ ਸੀ, ਤੇ ਉਸਨੇ ਲੱਲੂ ਨੂੰ ਆਉਂਦਿਆਂ ਵੇਖ ਕੇ ਉਹ ਮਖੌਲ ਕਰਨ ਲੱਗੀ, ਕਾਲੀ ਕੋਕੋ ਨੂੰ ਮਿਲਣ ਚੱਲਿਆ? ਤੇ ਫਿਰ ਹੱਸ ਕੇ ਕਹਿਣ ਲੱਗੀ, ਕਾਵਣੀ ਨਾਲ ਤੇਰੀ ਜੋੜੀ ਬਹੁਤ ਸੋਹਣੀ ਢੁਕੇਗੀ। ਲੱਲੂ ਰੋਹ 'ਚ ਆ ਗਿਆ। ਉਸਨੇ ਉਸ ਪਾਣੀ ਭਰਦੀ ਕੁੜੀ ਨੂੰ ਖੂਹ 'ਚ ਧੱਕਾ ਦੇ ਦਿੱਤਾ ਗੁੱਸੇ 'ਚ ਆ ਕੇ, ਜਿਹੜੀ ਉਸ ਨੂੰ ਚਿੜਾ ਰਹੀ ਸੀ ਉਸ ਦੀ ਵਹੁਟੀ ਦੇ ਨਾਂ 'ਤੇ, ਮੰਗੇਤਰ ਦੇ ਨਾਂ 'ਤੇ, ਕਾਲੋ ਦੇ ਨਾਂ 'ਤੇ। ਤੇ ਉਸ ਨੂੰ ਖੂਹ 'ਚ ਧੱਕਾ ਦੇ ਕੇ ਲੱਲੂ ਘਬਰਾਇਆ ਹੋਇਆ ਘਰੇ ਨੱਠ ਆਇਆ। ਮਾਂ ਨੇ ਲੱਲੂ ਨੂੰ ਪਰੇਸ਼ਾਨ ਵੇਖ ਕੇ ਸੋਚਿਆ ਕਿ ਜ਼ਰੂਰ ਇਸਨੇ ਕੋਈ ਗਲਤ ਕੰਮ ਕੀਤਾ। ਉਹ ਸਮਝਾਉਣ ਲੱਗੀ, ਬੇਟਾ ਤੂੰ ਬਹੁਤਾ ਬਾਹਰ ਨਾ ਘੁੰਮਿਆ ਕਰ, ਲੋਕ ਤੇਰੀ ਖਿੱਲੀ ਉਡਾਉਂਦੇ ਨੇ। ਲੱਲੂ ਗਰਜਿਆ, ਮੈਂ ਇੱਕ ਇੱਕ ਨੂੰ ਸਿੱਧਾ ਕਰ ਦਿਆਂਗਾ, ਸਾਰੇ ਪਿੰਡ ਨੂੰ ਸੁਧਾਰ ਦਿਆਂਗਾ। ਅੱਜ ਖੂਹ 'ਤੇ ਇੱਕ ਕੁੜੀ ਨੇ ਮੇਰੀ ਖਿੱਲੀ ਉਡਾਈ, ਮੈਂ ਉਸ ਨੂੰ ਸੁਧਾਰ ਦਿੱਤਾ, ਖੂਹ 'ਚ ਧੱਕਾ ਦੇ ਦਿੱਤਾ। ਲੱਲੂ ਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਇਹ ਸੁਣ ਕੇ ਕਿ ਕਿਸੇ ਦੀ ਕੁੜੀ ਨੂੰ ਉਸਨੇ ਖੂਹ 'ਚ ਧੱਕਾ ਦੇ ਦਿੱਤਾ। ਉਹ ਕਹਿਣ ਲੱਗੀ, ਪੁੱਤਰ ਤੈਨੂੰ ਕਿਸੇ ਨੇ ਵੇਖਿਆ ਤੇ ਨਹੀਂ? ਲੱਲੂ ਨਿਡਰ ਹੋ ਕੇ ਕਹਿਣ ਲੱਗਾ, ਕਿਸੇ ਨੇ ਨਹੀਂ ਵੇਖਿਆ, ਪਰ ਮੈਂ ਖੁਦ ਹੀ ਸਭਨਾਂ ਨੂੰ ਦੱਸ ਦਿਆਂਗਾ ਕਿ ਫਲਾਣੀ ਨੇ ਮੈਨੂੰ ਮਿਹਣਾ ਮਾਰਿਆ ਸੀ, ਮੈਂ ਉਸ ਨੂੰ ਮਾਰ ਦਿੱਤਾ। ਤਰਕਾਲਾਂ ਸੰਘਣੀਆਂ ਹੋ ਗਈਆਂ। ਲੱਲੂ ਦੀ ਮਾਂ ਨੇ ਲੱਲੂ ਨੂੰ ਕੋਠੀ ਦੇ ਵਿੱਚ ਡੱਕ ਦਿੱਤਾ ਤੇ ਹਨੇਰੇ ਪੈਂਦੇ ਸਾਰ ਖੂਹ 'ਤੇ ਗਈ ਤੇ ਖੂਹ ਦੇ ਵਿੱਚ ਉਤਰ ਕੇ ਉਸਨੇ ਕੁੜੀ ਦੀ ਲੋਥ ਨੂੰ ਬਾਹਰ ਕੱਢਿਆ ਤੇ ਨੇੜੇ ਇੱਕ ਨਦੀ 'ਚ ਪ੍ਰਵਾਹ ਕਰ ਦਿੱਤਾ। ਲੱਲੂ ਨੇ ਜਾਣੀ ਲੱਲੂ ਦੀ ਮਾਂ ਨੇ ਲੱਲੂ ਨੂੰ ਕੋਠੀ 'ਚ ਡੱਕ ਕੇ ਜਾਣੀ ਉਸ ਕੁੜੀ ਨੂੰ ਖੂਹ 'ਚੋਂ ਕੱਢਿਆ ਤੇ ਨਦੀ 'ਚ ਵਹਾ ਦਿੱਤਾ। ਵਾਪਸ ਪਰਤਦਿਆਂ ਰਾਹ ਦੇ ਵਿੱਚ ਉਸਨੇ ਇੱਕ ਬੱਕਰੀ ਮਰੀ ਪਈ ਵੇਖੀ। ਉਹ ਉਸ ਨੂੰ ਧਰੀਕਦੀ ਹੋਈ ਖੂਹ ਕੋਲ ਲੈ ਆਈ ਤੇ ਉਸ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ। ਪਰ ਫਿਰ ਵੀ ਉਸ ਦੀ ਤਸੱਲੀ ਨਾ ਹੋਈ, ਕਿਉਂਕਿ ਲੱਲੂ ਦੇ ਸੁਭਾਅ ਦਾ ਉਸ ਨੂੰ ਪਤਾ ਸੀ ਕਿ ਉਹ ਘਰੋਂ ਬਾਹਰ ਨਿਕਲ ਕੇ ਸਵੇਰੇ ਡੀਂਗਾ ਮਾਰੇਗਾ ਕਿ ਮੈਂ ਉਸ ਕੁੜੀ ਨੂੰ ਖੂਹ 'ਚ ਧੱਕਾ ਦਿੱਤਾ। ਉਹਨੂੰ ਐ ਸੀ ਕਿ ਉਹ ਬੇਵਕੂਫ ਹੈ, ਉਹਨੇ ਇਹ ਕੁਛ ਕਰਨਾ ਤੇ ਇਸ ਕਰਕੇ ਮੈਂ ਬੱਕਰੀ ਦਾ ਡਰਾਮਾ ਕਰ ਦਿੰਦੀ ਹਾਂ ਕਿ ਬੱਕਰੀ ਸਿੱਟੀ ਉਹਨੇ, ਭਾਈ ਕੁੜੀ ਨਹੀਂ ਸੁੱਟੀ। ਇਹ ਸੋਚ ਕੇ ਉਸਨੇ ਅੰਦਰੋਂ ਪਤਾਸੇ ਕੱਢੇ ਤੇ ਬਾਹਰ ਵਿਹੜੇ ਦੇ ਵਿੱਚ ਕੋਠੇ ਦੀ ਛੱਤ ਤੋਂ ਵਿਹੜੇ 'ਚ ਵਖੇਰ ਦਿੱਤੇ। ਲੱਲੂ ਨੂੰ ਕੋਠੇ ਤੋਂ ਬਾਹਰ ਕੱਢਿਆ ਤੇ ਬਾਹਰ ਪਤਾਸਿਆਂ ਦੀ ਬਾਰਿਸ਼ ਹੋ ਰਹੀ ਹੈ, ਤੂੰ ਅੰਦਰ ਦੁਬਕਿਆ ਬੈਠਾ, ਚੱਲ ਰੱਜ ਕੇ ਖਾ ਤੇ ਮੌਜ ਕਰ। ਜਾਣੀ ਉਸ ਦੀ ਮਾਂ ਨੇ ਲੱਲੂ ਨੂੰ ਹੋਰ ਬੇਵਕੂਫ ਬਣਾਇਆ ਕਿ ਵਿਹੜੇ 'ਚ ਤਾਂ ਅੱਜ ਪਤਾਸਿਆਂ ਦੀ ਬਰਸਾਤ ਹੋਈ ਹੈ, ਤੂੰ ਅੰਦਰ ਵੜਿਆ ਬੈਠਾ। ਤੇ ਲੱਲੂ ਬੜਾ ਖੁਸ਼ ਹੋਇਆ, ਵਿਹੜੇ 'ਚ ਪਏ ਪਤਾਸੇ ਚੁਣ ਚੁਣ ਕੇ ਖਾਣ ਲੱਗਾ। ਜਦੋਂ ਪਤਾਸੇ ਖਾ ਖਾ ਕੇ ਰੱਜ ਗਿਆ ਤਾਂ ਉਹ ਬੁੱਕਾਂ ਭਰ ਭਰ ਕੇ ਅੰਦਰ ਢੋਣ ਲੱਗਾ। ਉਧਰ ਜਦੋਂ ਕੁੜੀ ਜਦੋਂ ਪਾਣੀ ਭਰ ਕੇ ਘਰ ਨਾ ਪਰਤੀ, ਜਿਹਨੂੰ ਲੱਲੂ ਨੇ ਧੱਕਾ ਦਿੱਤਾ ਸੀ, ਤਾਂ ਉਹਦੇ ਮਾਪੇ ਬੜੇ ਪਰੇਸ਼ਾਨ ਹੋਏ। ਉਸ ਦੀ ਢੂੰਡ ਭਾਲ ਸ਼ੁਰੂ ਕਰ ਦਿੱਤੀ। ਉਹਨਾਂ ਆਖਿਆ ਕਿ ਕੁੜੀ ਨੇ ਬਾਹਾਂ ਦੇ ਵਿੱਚ ਸੋਨੇ ਦੇ ਕੜੇ ਪਾ ਰੱਖੇ ਨੇ, ਕੋਈ ਚੋਰ ਉਚੱਕਾ ਉਸ ਨੂੰ ਉਧਾਲ ਕੇ ਲੈ ਗਿਆ ਹੋਣਾ। ਕਿਸੇ ਨੇ ਆਖਿਆ ਕਿ ਕੁੜੀ ਮੁਟਿਆਰ ਏ, ਕਿਸੇ ਨਾਲ ਉਸ ਦਾ ਅੱਖ ਮਟੱਕਾ ਚੱਲਦਾ ਹੋਣਾ, ਉਧਲ ਗਈ ਏ।
ਤੇ ਜਿੰਨੇ ਮੂੰਹ ਓਨੀਆਂ ਗੱਲਾਂ। ਪਿੰਡ ਦੇ ਵਿੱਚ ਥਾਂ ਥਾਂ ਲੋਕ ਟੋਲੀਆਂ ਬਣਾ ਕੇ ਉਸ ਲਾਪਤਾ ਹੋਈ ਕੁੜੀ ਬਾਰੇ ਅਲੱਗ-ਅਲੱਗ ਰਾਵਾਂ ਦੇਣ ਲੱਗੇ। ਤੇ ਅਗਲੇ ਦਿਨ ਜਦੋਂ ਲੱਲੂ ਘੁੰਮਣ ਫਿਰਨ ਵਾਸਤੇ ਘਰੋਂ ਬਾਹਰ ਨਿਕਲਿਆ ਤਾਂ ਉਸਨੇ ਜਦੋਂ ਲੋਕਾਂ ਨੂੰ ਥਾਂ ਥਾਂ ਕੰਨ ਜੋੜੀ ਖੜ੍ਹੇ ਵੇਖਿਆ ਤੇ ਲੱਲੂ ਨੂੰ ਪਤਾ ਲੱਗਿਆ ਇਹ ਤਾਂ ਉਸੇ ਕੁੜੀ ਦੀ ਗੱਲ ਕਰ ਰਹੇ ਨੇ ਜਿਸ ਨੂੰ ਉਹ ਖੂਹ 'ਚ ਸੁੱਟ ਕੇ ਆਇਆ ਸੀ। ਤਾਂ ਉਹ ਮੁਸਕਰਾ ਕੇ ਕਹਿਣ ਲੱਗਾ, ਮੈਂ ਉਸ ਕੁੜੀ ਨੂੰ ਖੁਦ ਖੂਹ 'ਚ ਧੱਕਾ ਦਿੱਤਾ, ਉਹ ਮੇਰੀ ਕਾਲੋ ਨੂੰ ਮਖੌਲ ਉਡਾਉਂਦੀ ਸੀ। ਲੱਲੂ ਦੀ ਗੱਲ ਸੁਣ ਕੇ ਲੋਕ ਉਸ ਦੇ ਦੁਆਲੇ ਜੁੜ ਗਏ, ਪੁੱਛਣ ਲੱਗੇ, ਤੂੰ ਕੁੜੀ ਨੂੰ ਕਦੋਂ ਖੂਹ 'ਚ ਧੱਕਾ ਦਿੱਤਾ? ਉਹ ਕਹਿਣ ਲੱਗਾ, ਪਰਸੋਂ ਦੁਪਹਿਰ ਵੇਲੇ ਜਦੋਂ ਰਾਤੀ ਪਤਾਸਿਆਂ ਦਾ ਮੀਂਹ ਵਸਿਆ ਸੀ, ਉਸ ਦਿਨ, ਜਿਸ ਦਿਨ ਰਾਤੀ ਪਤਾਸਿਆਂ ਦਾ ਮੀਂਹ ਪਿਆ ਸੀ ਨਾ, ਮੈਂ ਉਸ ਦਿਨ ਦੁਪਹਿਰੇ ਉਹਨੂੰ ਧੱਕਾ ਦਿੱਤਾ। ਲੋਕ ਹੱਸਣ ਲੱਗੇ, ਪਤਾਸਿਆਂ ਦਾ ਮੀਂਹ ਇਹ ਕਿੱਥੋਂ ਪੈ ਗਿਆ? ਉਹ ਕਹਿੰਦਾ, ਬੇਸ਼ੱਕ ਨਾ ਮੰਨੋ, ਮੈਂ ਖੁਦ ਢੇਰ ਸਾਰੇ ਪਤਾਸੇ ਖਾਧੇ ਨੇ ਤੇ ਅਜੇ ਵੀ ਮੇਰੇ ਘਰ 'ਚ ਬਹੁਤ ਸਾਰੇ ਪਤਾਸੇ ਪਏ ਨੇ ਜਿਹੜੇ ਮੈਂ ਮੀਂਹ 'ਚੋਂ ਚੱਕੇ ਨੇ, ਚਲੋ ਮੈਂ ਤੁਹਾਨੂੰ ਵਿਖਾਉਣਾ। ਸੋ ਲੱਲੂ ਦੀਆਂ ਗੱਲਾਂ ਸੁਣ ਕੇ ਜਾਂ ਕੁਛ ਪਤਾਸੇ ਖਾਣ ਦੇ ਚੱਕਰ ਦੇ ਵਿੱਚ ਉਸ ਦਾ ਮਜ਼ਾਕ ਉਡਾਉਣ ਲੱਗੇ ਤੇ ਉਹ ਸਮਝ ਗਏ ਕਿ ਉਹ ਡੀਂਗਾ ਮਾਰ ਰਿਹਾ। ਪਰ ਉਹਨਾਂ ਦੇ ਵਿੱਚੋਂ ਇੱਕ ਸਿਆਣੇ ਨੇ ਸਮਝਿਆ ਕਿ ਖੂਹ ਦੇ ਵਿੱਚ ਵੇਖਣ ਦਾ ਕੀ ਹਰਜ ਹੈ, ਕਿ ਵਾਕਈ ਧੱਕਾ ਦਿੱਤਾ। ਹੋ ਸਕਦਾ ਲੱਲੂ ਨੇ ਕੁੜੀ ਨੂੰ ਵਾਕਈ ਖੂਹ 'ਚ ਡਿੱਗਦੀ ਵੇਖਿਆ ਹੋਵੇ ਜਾਂ ਇਸ ਨੇ ਧੱਕਾ ਦਿੱਤਾ ਹੋਵੇ, ਕੁਛ ਨਾ ਕੁਛ ਤਾਂ ਖੂਹ 'ਤੇ ਜ਼ਰੂਰ ਵਾਪਰਿਆ, ਆਪਾਂ ਖੂਹ ਖੰਗਾਲ ਲੈਂਦੇ ਹਾਂ। ਲੋਕ ਲੱਲੂ ਨੂੰ ਨਾਲ ਲੈ ਕੇ ਖੂਹ 'ਤੇ ਪੁੱਜੇ ਤੇ ਉਹਨਾਂ ਨੇ ਖੂਹ ਦੇ ਵਿੱਚ ਰੱਸੀ ਲਮਕਾਈ, ਪਰ ਕੋਈ ਖੂਹ 'ਚ ਉਤਰਨ ਨੂੰ ਤਿਆਰ ਨਾ ਹੋਇਆ। ਖੂਹ ਦੇ ਵਿੱਚ ਭਾਵੇਂ ਲੱਕ ਲੱਕ ਪਾਣੀ ਸੀ, ਪਰ ਉਸ ਦਿਨ ਖੂਹ ਖੂਬ ਠੰਡਾ ਸੀ। ਮੈਂ ਖੂਹ 'ਚ ਉਤਰਦਾ, ਲੱਲੂ ਕਹਿਣ ਲੱਗਾ, ਤੇ ਸਭਨਾਂ ਦੇ ਵੇਖਦੇ ਵੇਖਦੇ ਉਹ ਰੱਸੀ ਫੜ ਕੇ ਖੂਹ 'ਚ ਉਤਰ ਗਿਆ। ਖੂਹ ਦੇ ਵਿੱਚ ਲੱਲੂ ਨੇ ਜਦੋਂ ਚੁੱਭੀ ਮਾਰੀ ਤਾਂ ਉਸਦੇ ਹੱਥ ਬੱਕਰੀ ਦੇ ਸਿੰਗਾਂ ਨੂੰ ਜਾ ਪਏ। ਉਹ ਤੁਹਾਡੀ ਕੁੜੀ ਦੇ ਸਿੰਗ ਨੇ? ਲੱਲੂ ਨੇ ਜ਼ੋਰ ਦੀ ਆਵਾਜ਼ ਮਾਰੀ। ਲੋਕ ਕਹਿਣ ਲੱਗੇ, ਮੂਰਖ ਹੈ, ਕੁੜੀ ਦੇ ਵੀ ਕਿਤੇ ਸਿੰਗ ਹੁੰਦੇ ਨੇ। ਫਿਰ ਲੱਲੂ ਨੇ ਉਹਨੂੰ ਦੂਜੀ ਵਾਰੀ ਚੁੱਭੀ ਮਾਰੀ, ਉਸਦੇ ਹੱਥ ਪੂਛ ਲੱਗੀ। ਫਿਰ ਉਹ ਬਾਹਰ ਆਇਆ, ਕਹਿੰਦਾ, ਤੁਹਾਡੀ ਕੁੜੀ ਦੇ ਪੂਛ ਹੈ? ਖੂਹ 'ਚੋਂ ਉਸਨੇ ਬਾਹਰ ਆਵਾਜ਼ ਮਾਰੀ। ਲੋਕਾਂ ਦਾ ਹਾਸਾ ਨਿਕਲ ਗਿਆ। ਕੁੜੀਆਂ ਦੇ ਨਾ ਸਿੰਗ ਹੁੰਦੇ ਨੇ ਨਾ ਪੂਛਲਾਂ ਹੁੰਦੀਆਂ ਨੇ, ਚੰਗੀ ਤਰ੍ਹਾਂ ਟੋਹ ਕੇ ਵੇਖ ਕੀ ਚੀਜ਼ ਪਈ ਹੈ। ਕੁੜੀ ਦੇ ਪਿਓ ਨੇ ਲੱਲੂ ਨੂੰ ਤਾੜਿਆ ਤੇ ਲੱਲੂ ਨੇ ਫੇਰ ਚੁੱਭੀ ਮਾਰੀ ਤੇ ਫਿਰ ਉਸਦੇ ਧੜ ਨੂੰ ਚੰਗੀ ਤਰ੍ਹਾਂ ਟੋਹਿਆ। ਕਹਿਣ ਲੱਗਿਆ, ਇਹਦੀਆਂ ਤਾਂ ਲੱਤਾਂ ਵੀ ਚਾਰ ਨੇ। ਲੋਕ ਸਮਝ ਗਏ ਕਿ ਖੂਹ ਦੇ ਵਿੱਚ ਕੋਈ ਪਸ਼ੂ ਡਿੱਗਿਆ ਪਿਆ। ਲੜਕੀ ਦੇ ਪਿਓ ਨੇ ਨਿਰਾਸ਼ ਹੋ ਕੇ ਲੱਲੂ ਨੂੰ ਆਖਿਆ ਕਿ ਜੋ ਵੀ ਹੱਥ ਲੱਗਦਾ ਥੱਲਿਓਂ ਕੱਢ ਲਿਆ। ਸੋ ਲੱਲੂ ਦੇ ਹੱਥ ਉਸ ਬੱਕਰੀ ਦਾ ਧੜ ਆ ਗਿਆ ਤੇ ਉਸ ਨੇ ਉਸ ਨੂੰ ਜ਼ੋਰ ਨਾਲ ਖਿੱਚਿਆ ਤੇ ਸਿਰ ਨੂੰ ਹੱਥਾਂ ਚੁੱਕੀ ਰੱਸੀ ਨਾਲ ਪਲਮਦਾ ਹੋਇਆ ਖੂਹ ਦੇ ਵਿੱਚੋਂ ਬਾਹਰ ਆ ਗਿਆ। ਕਹਿਣ ਲੱਗੋ, ਇਹ ਲਓ ਆਪਣੀ ਕੁੜੀ ਦਾ ਸਿਰ। ਤੇ ਲੱਲੂ ਦੀ ਮਾਂ ਸਵੇਰ ਦੀ ਪ੍ਰਾਰਥਨਾ 'ਚ ਰੁੱਝੀ ਸੀ। ਸੁੱਖਣਾ ਸੁੱਖਣ ਉਹ ਪੀਰ ਦੇ ਮਜ਼ਾਰ ਤੇ ਗਈ ਤੇ ਪਰਤਦੀ ਹੋਈ ਖੂਹ ਦੇ ਕੋਲੋਂ ਲੰਘੀ ਤੇ ਲੱਲੂ ਦੇ ਹੱਥ ਵਿੱਚ ਬੱਕਰੀ ਦਾ ਸਿਰ ਵੇਖ ਕੇ ਉਹ ਹੱਕੀ ਬੱਕੀ ਰਹਿ ਗਈ। ਜਦੋਂ ਉਸ ਨੂੰ ਪਤਾ ਚੱਲਿਆ ਕਿ ਰੱਬ ਦਾ ਲੱਖ ਲੱਖ ਸ਼ੁਕਰ ਮਨਾਉਂਦੀ ਉਹ ਬੜਬੜਾਉਣ ਲੱਗੀ ਕਿ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਸੋ ਇਸ ਤਰ੍ਹਾਂ ਦੇ ਕਈ ਮੂਰਖ ਲੋਕ ਹੁੰਦੇ ਨੇ ਜਿਨ੍ਹਾਂ ਦੀ ਮੂਰਖਤਾ ਤੇ ਕਈ ਵਾਰੀ ਇਸ ਤਰ੍ਹਾਂ ਦਾ ਹਾਸਾ ਵੀ ਆਉਂਦਾ। ਸੋ ਇਹ ਕਹਾਣੀ ਦੱਸੀ ਗਈ ਹੈ ਕਿ ਇਸ ਤਰ੍ਹਾਂ ਦੇ ਕੁਝ ਲੋਕ ਮੂਰਖ ਹੁੰਦੇ ਨੇ, ਪਰ ਉਹ ਕਈ ਵਾਰੀ ਗਲਤ ਕੰਮ ਕਰ ਜਾਂਦੇ ਨੇ ਤੇ ਅਸੀਂ ਉਹਨਾਂ ਦੀ ਮੂਰਖਤਾ ਨੂੰ ਨਾ ਸਮਝਦੇ ਹੋਏ ਕਈ ਵਾਰੀ ਖੁਦ ਵੀ ਮੂਰਖ ਬਣ ਜਾਂਦੇ ਹਾਂ।
ਸੋ ਉਹਨਾਂ ਨੂੰ ਮੂਰਖ ਹੋਣ ਦੀ ਬਿਨਾਹ 'ਤੇ ਬਖਸ਼ ਦਿੰਦੇ ਹਾਂ, ਪਰ ਉਹ ਅੰਦਰੋਂ ਕਈ ਵਾਰੀ ਸ਼ਾਤਰ ਵੀ ਹੁੰਦੇ ਨੇ। ਸੋ ਇਹ ਸੀ ਬਾਤਾਂ ਦੇਸ ਪੰਜਾਬ ਦੀਆਂ ਚੋਂ ਇੱਕ ਬਾਤ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ ਤੇ ਇਸ YouTube programme ਦਾ ਲਾਈਵ ਦਾ ਲਿੰਕ ਆਪਣੇ WhatsApp group number 9876309655 'ਤੇ ਮੰਗਵਾ ਸਕਦੇ ਹੋ। 9876309655, 9876309655 ਆਪਣਾ WhatsApp group number ਹੈ। ਤੇ ਇਹ ਕਹਾਣੀਆਂ ਆਪਾਂ ਆਪਣੇ ਕਹਾਣੀਆਂ ਵਾਲੇ ਭਾਗ 'ਚ ਪਾਈਆਂ ਨੇ। ਸੋ ਆਪਣੇ YouTube page 'ਤੇ ਜਾ ਕੇ ਉੱਥੇ ਹੋਮ, ਪਲੇਲਿਸਟ ਵਗੈਰਾ ਸਾਰਾ ਆਉਂਦਾ ਹੈ ਤੇ ਉੱਥੇ ਹੀ ਜਦੋਂ ਤੁਸੀਂ ਆਪਣਾ ਪੇਜ ਖੋਲ੍ਹਦੇ ਹੋ, ਅੱਜ ਵੀ ਇੱਕ ਵੀਰ ਪੁੱਛ ਰਿਹਾ ਸੀ ਕਿ ਪਲੇਲਿਸਟ 'ਚੋਂ ਕਹਾਣੀਆਂ ਕਿੱਦਾਂ ਲੱਭੀਆਂ ਜਾਣ, ਕਿਉਂਕਿ ਨਵੀਆਂ ਗੁੱਡੀਆਂ ਨਵੇਂ ਪਟੋਲੇ। ਸੋ ਜਦੋਂ ਵੀ ਆਪਾਂ ਆਪਣਾ Tiwana Radio ਦਾ ਜਾਂ ਕਿਸੇ ਵੀ YouTube ਨੂੰ ਖੋਲ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਉਸ 'ਤੇ ਹੋਮ ਬਣਿਆ ਹੁੰਦਾ, ਫਿਰ ਵੀਡੀਓਜ਼ ਹੁੰਦੀਆਂ ਨੇ, ਫਿਰ ਸ਼ਾਰਟਸ ਹੁੰਦੀਆਂ ਨੇ ਇੱਕ ਇੱਕ ਦੋ ਦੋ ਮਿੰਟ ਦਾ, ਫਿਰ ਲਾਈਵ ਹੁੰਦਾ ਹੈ। ਤੇ ਇਸੇ ਤਰ੍ਹਾਂ ਜੇ ਤੁਸੀਂ ਲਾਈਵ ਪ੍ਰੋਗਰਾਮ ਵੇਖਣੇ ਨੇ ਤਾਂ ਲਾਈਵ 'ਤੇ ਕਲਿੱਕ ਕਰਕੇ ਰੱਖੋ ਤੇ ਜਦੋਂ ਲਾਈਵ 'ਤੇ ਕਲਿੱਕ ਕਰੋਗੇ ਤਾਂ ਜਿਹੜਾ ਵੀ ਪ੍ਰੋਗਰਾਮ ਲਾਈਵ ਹੋਇਆ ਹੋਵੇਗਾ ਉਹ ਆਏਗਾ। ਜਿਵੇਂ ਹੁਣ ਰਣਜੀਤ ਕੁੱਕੀ ਗਿੱਲ ਜਾਂ ਹੋਰ ਵੀਡੀਓਜ਼ ਹੁੰਦੀਆਂ ਨੇ, ਉਹ ਵੀਡੀਓ ਵਾਲੇ ਆਪਸ਼ਨ 'ਚ ਹੁੰਦੀਆਂ ਨੇ। ਫਿਰ ਅੱਗੇ ਆਉਂਦੀ ਹੈ ਪਲੇਲਿਸਟ। ਜਦੋਂ ਆਪਾਂ ਪਲੇਲਿਸਟ 'ਤੇ ਕਲਿੱਕ ਕਰਦੇ ਹਾਂ ਤੇ ਆਪਣੀ ਪਲੇਲਿਸਟ ਦੇ ਵਿੱਚ ਹੁਣ ਆਪਣੀਆਂ ਜਿੰਨੀਆਂ ਵੀ ਪਲੇਲਿਸਟ ਨੇ, ਜਿਵੇਂ ਡਾਕਟਰ PL Garg ਦੀ ਪਲੇਲਿਸਟ ਹੈ, ਡਾਕਟਰ ਹਰਸ਼ਿੰਦਰ ਕੌਰ ਦੀ ਹੈ, ਰਣਜੀਤ ਸਿੰਘ ਕੁੱਕੀ ਗਿੱਲ ਦੀ ਹੈ, ਤੇ ਇਹਨਾਂ ਸਾਰਿਆਂ ਦੇ ਪ੍ਰੋਗਰਾਮ ਉਸ 'ਚ ਪਏ ਨੇ। ਫਿਰ ਆਉਂਦੀ ਹੈ ਹਾਸ ਵਿਅੰਗ ਦੀ, ਤੇ ਉਸ ਹਾਸ ਵਿਅੰਗ ਦੇ ਵਿੱਚ ਜਿਹੜੇ ਹਾਸ ਵਿਅੰਗ ਆਪਾਂ ਪਿਛਲੇ ਸਮੇਂ ਸੁਣਾਏ ਸੀਗੇ ਉਹ ਹਾਸ ਵਿਅੰਗ ਪਏ ਨੇ ਕੁਛ, ਘੀਲਾ ਬਾਹਮਣ ਜਾਂ ਹੋਰ ਉਹ ਵਗੈਰਾ ਵਗੈਰਾ। ਤੇ ਇਸ ਦੇ ਨਾਲ ਨਾਲ ਉੱਥੇ ਫਿਰ ਉਹਦੇ 'ਚ ਕਹਾਣੀਆਂ ਵੀ ਪਈਆਂ ਨੇ ਤੇ ਵਿਰਾਸਤ ਦੇ ਪ੍ਰੋਗਰਾਮ ਵੀ ਪਏ ਨੇ, ਜਿਵੇਂ CBS ਸਾਹਿਬ ਦੇ ਜਾਂ ਹੋਰ। ਸੋ ਉਹ ਜਿਹੜੀ ਕਹਾਣੀਆਂ ਦੀ ਲਿਸਟ ਆ ਉਸ ਦੇ ਵਿੱਚ ਸਾਰੀਆਂ ਕਹਾਣੀਆਂ ਨੇ, ਉੱਥੋਂ ਤੁਸੀਂ ਪੁਰਾਣੀਆਂ ਕਹਾਣੀਆਂ ਨੇ, ਫੁਲਕਾਰੀ ਕਹਾਣੀ ਬਹੁਤ ਸੋਹਣੀ ਹੈ, ਉੱਥੇ ਤੁਹਾਨੂੰ ਮਿਲ ਜਾਏਗੀ, ਜਾਂ ਸਿੱਖ ਰਾਜ ਦੀਆਂ ਕਹਾਣੀਆਂ, ਸੋ ਕਹਾਣੀ ਆਪਣੀ ਬੜੀ ਚਰਚਿਤ ਰਹੀ, ਜਿਹੜੀ ਮਨਮੋਹਨ ਬਾਬਾ ਦੀ ਕਹਾਣੀ ਸੀ ਸਮਰੂ ਬੇਗਮ, 1 ਲੱਖ ਤੋਂ ਵੀ ਵੱਧ ਗਈ ਉਹ। ਤੇ ਇਸੇ ਤਰ੍ਹਾਂ ਕਮਲ ਕਹਾਣੀ ਸੀ, ਉਹ ਸਾਰੀਆਂ ਕਹਾਣੀਆਂ ਉੱਥੇ ਪਈਆਂ ਨੇ ਤੇ ਕੁਛ ਪੁਰਾਣੀਆਂ ਵੀ, ਤੇ ਉਹ ਤੁਸੀਂ ਕਹਾਣੀਆਂ ਦਾ ਆਨੰਦ ਉੱਥੋਂ ਲੈ ਸਕਦੇ ਹੋ। ਸੋ ਇਹ ਸੀ ਲੋਕ ਕਹਾਣੀ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ।